सिर्फ जीरे की।
जीरा क्या रेट चलता है आपके, मतलब गवर्नमेंट क्या रेट देती है?
अट्ठाईस उनतीस, अट्ठाईस उनतीस हज़ार कुंटल को।
क्विंटल का अट्ठाईस उनतीस हज़ार एक, मतलब आपके बीघा होगा?
हाँ, बीघा।
कितना मिल जाता है ये?
बीघे में हो जाता पाँच छः, पाँच छः कुंटल।
क्विंटल, ठीक है, ठीक है।
मतलब डेढ़ लाख की एक बीघे से फसल हो जाती है।
ਐਂਟਰ ਹੁੰਨੇ ਆਪਾਂ, ਠੀਕ ਹੈ ਜੀ। ਆ ਇਹਨਾਂ ਦੇ ਘਰ ਆ, ਕੱਚੇ ਵਿਹੜੇ ਆ ਤੇ ਇਹਨਾਂ ਦਾ ਰਿਹਾਇਸ਼। ਇੱਧਰ ਘਰ ਦੇਖੋ ਨਾ, ਖੁੱਲਾ ਵਿਹੜਾ, ਨਿੱਕੀ ਨਿੱਕੀ ਆਪਾਂ ਕਹਿ ਲਈਏ ਇੱਕ ਕੰਧ ਬਣਾ ਰੱਖੀ ਹੈ। ਬਈ ਰਾਜਸਥਾਨ ਦੇ ਬਾਰਡਰ ਏਰੀਏ ਦੇ ਜਿਹੜੇ ਪਿੰਡ ਆ ਨਾ, ਧਰਮ ਨਾਲ ਰੂਹ ਖਿੜ ਗਈ ਦੇਖ ਕੇ, ਇੰਨੇ ਕੁ ਵਧੀਆ ਲੱਗਿਆ ਨਾ ਸਾਨੂੰ ਆ ਮਾਹੌਲ ਦੇਖ ਕੇ। ਪੰਜਾਬ ਵੀ ਪੁਰਾਣਾ ਕਿਵੇਂ ਖੁੱਲੇ ਪਿੜ ਹੁੰਦੇ ਸੀਗੇ ਤੇ ਇਸ ਹਿਸਾਬ ਨਾਲ ਹੀ ਆਪਾਂ ਨੂੰ ਵੀ ਅੱਜ ਐਂ ਦੇਖਣ ਨੂੰ ਮਿਲਿਆ। ਆ ਕੱਚਾ ਘਰ ਆ, ਤੁਸੀਂ ਦੇਖੋ ਹਨਾ, ਤੇ ਇੱਕ ਬਈ ਖੁੱਲਾ ਡੁੱਲਾ ਤੇ ਬੱਕਰੀ ਪਾਲਣ ਕੀਤਾ ਹੋਇਆ। ਇੱਧਰ ਤੁਸੀਂ ਦੇਖ ਲਓ, ਬੱਕਰੀਆਂ ਰੱਖੀਆਂ, ਖੁੱਲਾ ਮੈਦਾਨ ਆ। ਆ ਉੱਪਰ ਨਾਲ ਨਾਲ ਜਿਹੜੀ ਬਾਰਡਰ ਦੇ ਪਾਸੇ ਸਾਈਡ ਤੇ ਰੋਡ ਲੰਘਦੀ ਉੱਥੇ ਆ। ਤੇ ਬਈ ਇੱਥੋਂ ਦੇ ਲੋਕਾਂ ਦਾ ਜਿਹੜਾ ਮਾਹੌਲ ਦੇਖੋ ਯਾਰ, ਇਹਦੇ 'ਚ ਕਿੰਨੇ ਖੁਸ਼ ਨੇ ਇੱਥੋਂ ਦੇ ਲੋਕ ਹਨਾ। ਟਰੈਕਟਰ ਵੀ ਖੜਾ, ਖੇਤੀਬਾੜੀ ਵੀ ਕਰਦੇ ਆ, ਜੀਰੇ ਦੀ ਖੇਤੀ ਹੁੰਦੀ ਹੈ ਇੱਥੇ। ਆ ਸਾਰਾ ਮਿਲਾਵਾਂਗੇ ਤੁਹਾਨੂੰ, ਪਹਿਲਾਂ ਘਰ ਵੀ ਦਿਖਾਈ ਗਿਆ ਨਾ ਯਾਰ, ਰੂਹ ਖਿੜ ਜਾਂਦੀ ਹੈ ਦੇਖ ਕੇ। ਤੇ ਬਾਈ ਜਿਹਨੇ ਜਿਹਨੇ ਚੰਗਾ ਲੱਗਿਆ ਨਾ, ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਫੋਲੋ ਕਰ ਲਿਆ ਕਰੋ ਬ్రో, ਜਿਹੜੇ ਵੀ ਵੀਡੀਓ ਦੇਖ ਰਹੇ ਆ ਭਰਾ। ਤੇ ਬਾਕੀ ਯਾਰ ਬਹੁਤ ਕਮਾਲ ਚੀਜ਼ ਆ, ਦੇਖੋ ਤੁਸੀਂ ਘਰ ਦਿਖਾਈਏ ਤੁਹਾਨੂੰ, ਕੱਚੇ ਘਰ। ਆਪਾਂ ਬਹੁਤ ਸਾਰਾ ਹਨਾ ਜਮਾਂ ਐ ਕਹਿ ਲਈ ਵੀ ਰੇਗਿਸਤਾਨ ਵਾਲੀਆਂ ਵੀਡੀਓ ਦੇਖਦੇ ਹੁੰਦੇ ਆ ਵੀ ਉਹਦੇ ਵਿੱਚ ਜਿਹੜੇ ਘਰ ਕੱਚੇ ਹੁੰਦੇ ਆ, ਕੰਧਾਂ ਆਪਣੇ ਵੀ ਅੱਜ ਵੀ ਬਹੁਤ ਥਾਂ ਮਿਲ ਜਾਂਦੀਆਂ ਪੰਜਾਬ ਦੇ ਵਿੱਚ ਜਿਹੜੀਆਂ ਕੱਚੀਆਂ ਕੰਧਾਂ ਆ। ਆਪਾਂ ਕਹਿ ਲਈਏ ਇੱਕ ਬਰਾਂਡਾ ਬਣਾਇਆ ਹੋਇਆ ਹੈਗਾ ਤੇ ਬਰਾਂਡੇ ਦੀ ਛੱਤ ਦੇਖੋ ਬਾਈ।
ਇਹ ਲਿਮਟਿਡ ਰਿਸੋਰਸਾਂ ਦੇ ਨਾਲ ਇਹ
ਇਹ ਬਾਈ ਕਿਸ ਚੀਜ਼ ਕੀ ਬਣਤੀ ਹੈ ਇਹ ਇਹ ਛੱਤ?
ये बारिश से अपने आप खीपड़े की।
अच्छा, नहीं नहीं, किस चीज की है भाई?
ये है ना, ये खेप बनती है बारिश से।
हाँ हाँ ਖੇਪ ਬਾਰਿਸ਼, ਇਹ ਮੀਂਹ ਵਿੱਚ ਪਾਣੀ ਤਾਂ ਨਹੀਂ ਨੀਚੇ ਤਾਂ ਨਹੀਂ ਗਿਰਦਾ ਇਹਦੇ ਨਾਲ?
हम्म नहीं करना।
ਲੈ ਵੀ ਇਹੋ ਜੀ ਛੱਤ ਬਣਾਈ ਵੀ ਹੈ ਇਹਨਾਂ ਦੀ, ਕਹਿੰਦੇ ਵੀ ਪੂਰਾ ਕਵਰ ਕੀਤਾ ਹੋਇਆ ਤੇ ਇਹਦੇ ਵਿੱਚ ਥੱਲੇ ਨਹੀਂ ਮੀਂਹ ਜਾਂਦਾ ਹਨਾ।
क्या नाम है
ਤੇ ਘਰ ਵਗੈਰਾ ਤੁਹਾਨੂੰ ਦਿਖਾ ਦਈਏ ਹਨਾ, ਦੇਖੋ ਕਿਆ ਬਾਤਾਂ ਹੀ ਆ।
तो यहाँ पे जो है
ਤੇ ਬਾਕੀ ਇੱਧਰ ਇਹਨਾਂ ਦਾ ਹਨਾ ਆਹ ਉੱਪਰ ਬਣਾਇਆ ਹੋਇਆ ਤੇ ਯਾਰ ਗੇਟ ਵਗੈਰਾ ਲਾ ਕੇ ਕੱਚਾ ਵਿਹੜਾ, ਮੰਜਾ ਪਿਆ ਹਨਾ। ਇਹ ਆਪਾਂ ਜ਼ਿਆਦਾਤਰ ਉਧਰਲੀ ਸਾਈਡ ਵੀ ਦੇਖਦੇ ਹੁੰਦੇ ਹਾਂ, ਲਹਿੰਦੇ ਪੰਜਾਬ ਵਾਲੀ ਚ ਸਾਈਡ।
क्या कितनी जमीन है जिसमें आप खेती करते हो?
जमीन तो हमारे पास कम है, बाकी है।
अच्छा,
किस चीज़ की खेती होती है भाई?
सिर्फ जीरे की।
जीरा क्या रेट चलता है आपके, मतलब गवर्नमेंट क्या रेट देती है?
अट्ठाईस उनतीस, अट्ठाईस उनतीस हज़ार कुंटल को।
क्विंटल का अट्ठाईस उनतीस हज़ार एक, मतलब आपके बीघा होगा?
हाँ, बीघा।
कितना मिल जाता है ये?
बीघे में हो जाता पाँच छः, पाँच छः कुंटल।
क्विंटल, ठीक है, ठीक है।
मतलब डेढ़ लाख की एक बीघे से फसल हो जाती है।
हाँ, डेढ़ लाख से ऊपर जाती है।
अच्छा, तो आप कितने बीघे
बारिश पे निर्भर है या पानी वगैरह मिल जाता है यहाँ पे?
नहीं, नहर का पानी है।
नहर के।
आता है नहरी पानी?
हाँ, नहर पानी।
अच्छा, जो पंजाब से आती है नहर?
हाँ, वो वो नहर।
अच्छा, उसी से काम चल जाता है बिल्कुल।
अच्छा, तो ये कितने बीघे की खेती है आपकी कुल?
इधर खेती होती है पच्चीस बीघे की।
पच्चीस बीघे की, मतलब ठीक है, आप अच्छी खेती है, अच्छी कमाई है, ठीक है।
पच्चीस बीघे। हम्म हम्म अच्छा भाई साहब, ये क्या मतलब वो क्या बना रखा है, ट्रैक्टर खड़ाने के लिए?
तो इधर
हाँ, वो ट्रैक्टर खड़ा के लिए।
ਆ ਬਣਿਆ ਹੋਇਆ ਹੈਗਾ ਤੇ ਅੰਦਰ ਵੀ
ये बताना अपना।
ਲੈ ਵੀ ਇੱਧਰ ਵੀ ਤੁਹਾਨੂੰ ਦਿਖਾ ਦਈਏ ਤੇ ਘਰ ਐਂਟਰ ਹੁੰਨੇ ਆਪਾਂ। ਠੀਕ ਆ ਜੀ, ਆ ਇਹਨਾਂ ਦੇ ਘਰ ਆ, ਕੱਚੇ ਵਿਹੜੇ ਆ ਤੇ ਇਹਨਾਂ ਦਾ ਰਿਹਾਇਸ਼। ਇੱਧਰ ਘਰ ਦੇਖੋ ਹੁਣ, ਖੁੱਲਾ ਵਿਹੜਾ, ਨਿੱਕੀ ਨਿੱਕੀ ਆਪਾਂ ਕਹਿ ਲਈਏ ਇੱਕ ਕੰਧ ਬਣਾ ਰੱਖੀ ਹੈ। ਦੇਖੋ ਜੀ, ਆ ਮੰਜੇ ਲਹਿੰਦੇ ਪੰਜਾਬ ਵਾਲੀ ਸਾਈਡ ਆਪਾਂ ਬਹੁਤ ਦੇਖਦੇ ਆਂ ਆਈਂ ਵਿਹੜੇ। ਤੇ ਇੱਧਰੋਂ ਤੁਸੀਂ ਜਿਹੜਾ ਉਹ ਹੈਗਾ ਗਾ ਦੇਖ ਸਕਦੇ ਹੋ, ਸੜਕ ਹੈ ਬਿਲਕੁਲ ਜਾ ਰਹੀ ਹੈ ਨਾਲ। ਸੋ ਚੰਗਾ ਲੱਗਿਆ ਸ਼ੇਅਰ ਕਰਿਓ ਹਨਾ। ਸੋ ਮਿਲਦੇ ਆ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।